ਖਬਰ ਸਮਰਾਲਾ ਦੇ ਪਿੰਡ ਮਹਿਦੂਦਾਂ ਦੇ ਫੋਕਲ ਪੁਆਇੰਟ ਤੋਂ ਹੈ, ਜਿੱਥੋਂ ਦੇ ਆੜਤੀਆਂ ਨੇ ਝੋਨੇ ਦੇ ਘਟੇ ਝਾੜ ਕਾਰਨ ਕਿਸਾਨਾਂ ਤੇ ਆੜਤੀਆਂ ਨੂੰ ਹੋਏ ਨੁਕਸਾਨ ਬਾਰੇ ਚਿੰਤਾ ਜ਼ਾਹਰ ਕੀਤੀ ਹੈ। ਉਹਨਾਂ ਝੋਨੇ ਦੇ ਘਟੇ ਝਾੜ ਨੂੰ ਕੁਦਰਤੀ ਕਰੋਪੀ ਨਾਲ ਜੋੜ ਕੇ ਮੁਆਵਜ਼ੇ ਦੀ ਮੰਗ ਵੀ ਕੀਤੀ ਹੈ। ਆੜਤੀਆਂ ਨੇ ਹੋਰ ਕੀ ਕਿਹਾ, ਆਓ ਸੁਣਦੇ ਹਾਂ।
ਪਿੰਡ ਲਾਲ ਕਲਾਂ, ਅਸੀਂ ਫੋਕਲ ਪੁਆਇੰਟ ਮਹਿਦੂਦਾਂ ਤੇ ਖੜ੍ਹੇ ਹਾਂ, ਜੋ ਕਿ ਜ਼ਿਲ੍ਹਾ ਲੁਧਿਆਣਾ ਦਾ ਇੱਕ ਸਾਰਿਆਂ ਨਾਲੋਂ ਸੁਪੀਰੀਅਰ ਫੋਕਲ ਪੁਆਇੰਟ ਹੈ, ਜੋ ਕਿ ਚਾਰ ਪਿੰਡਾਂ ਦੀ ਹਦੂਦ ਦੇ ਵਿੱਚ ਬਣਿਆ ਹੋਇਆ। ਇੱਥੇ ਦਾਣਾ ਮੰਡੀ ਦੇ ਵਿੱਚ ਅਸੀਂ ਖੜ੍ਹੇ ਹਾਂ। ਦਾਣਾ ਮੰਡੀ ਦੇ ਵਿੱਚ ਐਤਕੀ ਜੋ ਧਾਨ ਆਇਆ ਉਹ ਇੱਕ ਲੱਖ ਚੌਂਤੀ ਹਜ਼ਾਰ ਬੋਰਾ ਆਇਆ, ਅਤੇ ਜਦੋਂ ਕਿ ਪਿਛਲੇ ਸਾਲ ਇੱਕ ਲੱਖ ਚੁਰਾਨਵੇਂ ਹਜ਼ਾਰ ਬੋਰਾ ਆਇਆ ਸੀ, ਜੋ ਕਿ ਤਕਰੀਬਨ ਸੱਠ ਹਜ਼ਾਰ ਸੱਠ ਹਜ਼ਾਰ ਬੋਰਾ ਅੱਗੇ ਨਾਲੋਂ ਘੱਟ ਗਿਆ, ਕੁਆਂਟਲ ਘੱਟ ਗਿਆ, ਅਤੇ ਜਿਸ ਨਾਲ ਜ਼ਿਮੀਂਦਾਰ ਦਾ ਤਕਰੀਬਨ ਚਾਲੀ ਪਰਸੈਂਟ ਝਾੜ ਅੱਗੇ ਨਾਲੋਂ ਘੱਟ ਆਇਆ, ਜੋ ਕਿ ਜਿਹੜੀ ਕੁਦਰਤੀ ਮਾਰ ਹੜ੍ਹਾਂ ਦੀ ਤਾਂ ਨਹੀਂ ਪਈ ਇੱਥੇ ਤਾਂ, ਪਰ ਇੱਥੇ ਜਿਹੜੀ ਵੱਧ ਬਾਰਿਸ਼ ਹੋਈ ਆ ਉਹਦੇ ਨਾਲ ਇੱਕ ਤਾਂ ਬੌਣਾ ਰੋਗ, ਇੱਕ ਡੋਡੀ ਰੋਗ, ਹਲਦੀ ਰੋਗ ਪਿਆ, ਜਿਸ ਕਾਰਨ ਜ਼ਿਮੀਂਦਾਰਾਂ ਦਾ ਬਹੁਤ ਨੁਕਸਾਨ ਹੋਇਆ। ਤਕਰੀਬਨ ਹਰ ਏਕੜ ਮਗਰ ਦਸ ਕੁਆਂਟਲ ਝਾੜ ਘਟਿਆ, ਜਿਸ ਨਾਲ ਜ਼ਿਮੀਂਦਾਰ ਨੂੰ ਤਕਰੀਬਨ ਤਕਰੀਬਨ ਤੀਹ ਹਜ਼ਾਰ ਰੁਪਏ ਦਾ ਘਾਟਾ ਪਿਆ। ਅਤੇ ਇਸ ਲਈ ਅਸੀਂ ਮੰਗ ਕਰਦੇ ਹਾਂ ਵੀ ਜਿਹੜੀ ਪੰਜਾਬ ਸਰਕਾਰ ਹੈ ਅਤੇ ਸੈਂਟਰ ਸਰਕਾਰ ਹੈ ਉਹ ਇਸ ਜ਼ਿਮੀਂਦਾਰਾਂ ਦੀ ਬਾਂਹ ਫੜੇ। ਇਹ ਕੁਦਰਤੀ ਆਫਤ ਹੈ, ਇਹ ਕੋਈ ਜ਼ਿਮੀਂਦਾਰਾਂ ਦੀ ਅਣਗਹਿਲੀ ਨਹੀਂ, ਕਿਉਂਕਿ ਵੱਧ ਬਾਰਿਸ਼ਾਂ ਪੈਣ ਕਰਕੇ, ਵੱਧ ਪਾਣੀ ਖੜ੍ਹਨ ਕਰਕੇ ਜਿਹੜੀਆਂ ਫਸਲਾਂ ਨੇ ਉਹਦਾ ਝਾੜ ਘਟਿਆ। ਇਸ ਕਰਕੇ ਅਸੀਂ ਬੇਨਤੀ ਕਰਦੇ ਹਾਂ ਵੀ ਜੇਕਰ ਹੜ੍ਹਾਂ ਦੇ ਵਾਸਤੇ ਮਾ ਸਰਕਾਰ ਨੇ ਮਦਦ ਸੈਂਟਰ ਔਰ ਪੰਜਾਬ ਸਰਕਾਰ ਨੇ ਕੀਤੀ ਆ, ਉਕਣੇ ਇਹਨਾਂ ਜ਼ਿਮੀਂਦਾਰਾਂ ਦੀ ਵੀ ਬਾਂਹ ਫੜ ਕੇ ਇਹਨਾਂ ਨੂੰ ਵੀ ਕੁਛ ਨਾ ਕੁਛ ਸਰਕਾਰ ਰਾਹਤ ਦੇਵੇ, ਤਾਂ ਕਿ ਜ਼ਿਮੀਂਦਾਰ ਆਪਣਾ ਜਿਹੜਾ ਕਰਜ਼ੇ ਦੀਆਂ ਕਿਸ਼ਤਾਂ 'ਤੇ ਆਪਣਾ ਗੁਜ਼ਾਰਾ ਕਰ ਸਕੇ। ਜੇਕਰ ਸਰਕਾਰ ਨੇ ਜ਼ਿਮੀਂਦਾਰ ਦੀ ਬਾਂਹ ਨਾ ਫੜੀ ਤਾਂ ਸਰ ਜਿਹੜਾ ਜ਼ਿਮੀਂਦਾਰ ਆ ਉਹ ਤੋਂ ਕਰਜ਼ੇ ਦੀਆਂ ਕਿਸ਼ਤਾਂ ਨਹੀਂ ਦੇ ਹੋਣੀਆਂ ਅਤੇ ਉਹ ਖੁਦਕੁਸ਼ੀ ਦੇ ਰਾਹ ਚੱਲੂਗਾ। ਇਸ ਕਰਕੇ ਅਸੀਂ ਪੁਰਜ਼ੋਰ ਬੇਨਤੀ ਕਰਦੇ ਹਾਂ ਵੀ ਇਹ ਜਿਹੜੀ ਹੈਗੀ ਇਹਨਾਂ ਨੂੰ ਕੁਛ ਨਾ ਕੁਛ ਸਰਕਾਰ ਰਿਆਇਤ ਦੇਵੇ।
ਅੱਛਾ, ਇਹ ਸਰਕਾਰ ਹੀ ਕਿਉਂ ਦੇਵੇ? ਕਿਉਂਕਿ
ਕਿਉਂਕਿ ਇਹ ਕੁਦਰਤੀ ਆਫਤ ਹੈ, ਕਿਉਂਕਿ ਵੱਧ ਮੀਂਹ ਪੈਣ ਨਾਲ, ਹੜ੍ਹ ਵੀ ਵੱਧ ਮੀਂਹ ਪੈਣ ਕਰਕੇ ਹੀ ਹੋਏ ਨੇ, ਅਤੇ ਜਿਹੜੀ ਇਹ ਬਿਮਾਰੀਆਂ ਪਈਆਂ ਨੇ ਇਹ ਵੀ ਵੱਧ ਪਾਣੀ ਖੜ੍ਹਨ ਕਰਕੇ ਪਈਆਂ ਨੇ। ਉਹਦੇ ਨਾਲ ਜਿਹੜਾ ਝੋਨਾ, ਝੋਨੇ 'ਤੇ ਵੱਧ ਬਿਮਾਰੀ ਪਈ ਆ, ਉਹਦੇ ਕਰਕੇ ਇਹ ਬੌਣਾ ਰੋਗ, ਹਲਦੀ ਰੋਗ ਪਿਆ। ਇਸ ਕਰਕੇ ਹੀ ਤਾਂ ਘਰ ਝਾੜ ਘਟਿਆ, ਜ਼ਿਮੀਂਦਾਰ ਦੀ ਕੋਈ ਆਪਣੀ ਕੇਅਰ 'ਚ ਅਣਗਹਿਲੀ ਨਹੀਂ ਹੈਗੀ। ਇਸ ਕਰਕੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਜੇਕਰ ਕੁਦਰਤੀ ਆਫਤਾਂ, ਹੜ੍ਹ ਵਾਲੀਆਂ ਆਫਤਾਂ ਨੇ, ਉੱਕਣ ਇਹ ਵੀ ਆਫਤ ਹੈ, ਅਤੇ ਇਸ ਕਰਕੇ ਇਹਨੂੰ ਰਾਹਤ ਸੈਂਟਰ ਗੌਰਮੈਂਟ ਦੀ ਅਤੇ ਪੰਜਾਬ ਗੌਰਮੈਂਟ ਦੇਣ ਦੀ।
ਐਡੇ ਬੜੇ ਘਾਟੇ ਦੇ ਵਿੱਚ ਅੱਜ ਕਿਸਾਨ ਦੀ ਸਥਿਤੀ ਕੀ ਹੈ?
ਸਥਿਤੀ ਬਹੁਤ ਮਾੜੀ ਹੈ, ਕਿਉਂਕਿ ਕਿਸਾਨ ਇਸ ਵੇਲੇ ਹਰ ਪਾਸਿਓਂ ਫਸਿਆ ਹੋਇਆ, ਕਿਉਂਕਿ ਸਰਕਾਰ ਕਿਸਾਨ ਦਾ ਸਾਰਾ ਅੱਗਾ ਖੜ੍ਹ ਗਿਆ, ਕਿਉਂਕਿ ਸਰਕਾਰ ਨੇ ਜਿਹੜੀਆਂ ਸੁਸਾਇਟੀ ਤੋਂ ਕਰਜ਼ਾ ਲਿਆ, ਜਿਹਦੇ ਨਾਲ ਰਿਓ ਚੱਕਦਾ, ਖਾਦ ਚੱਕਦਾ, ਉਹਦੀਆਂ ਕਿਸ਼ਤਾਂ ਰੋਕੀਆਂ। ਉਸ ਰੋਕਣ ਕਰਕੇ ਸਰਕਾਰ ਉਹਨੂੰ ਇੱਕ ਡੀ ਏ ਪੀ ਖਾਦ ਨਹੀਂ ਮਿਲਿਆ, ਉਹ ਪ੍ਰਾਈਵੇਟ ਕੋਲ ਜਾਣਾ ਪਿਆ ਜੋ ਕਿ ਬਹੁਤ ਮਹਿੰਗੇ ਰੇਟ 'ਤੇ ਦਿੰਦਾ। ਇਸ ਕਰਕੇ ਜਿਹੜਾ ਕਿਸਾਨ ਆ ਉਹ ਚਾਰੇ ਪਾਸਿਓਂ ਜਕੜ 'ਚ ਹੈ। ਇਸ ਕਰਕੇ ਸਰਕਾਰ ਨੂੰ ਉਹਦੀ ਬਾਂਹ ਫੜਨੀ ਚਾਹੀਦੀ ਆ ਅਤੇ ਇਸ ਕਰਕੇ ਤਾਂ ਸ ਜ਼ਿਮੀਂਦਾਰ ਦਾ ਗਾਹਾਂ ਗੁਜ਼ਾਰਾ ਹੋਊ।
ਤੇ ਬਾਈ।